जाप पुलिस ने सरद पारदे नारको स्मगलिंग मॉड्यूल का किया पर्दाफाश पांच किलो हेरोइन समेत तीन काबू पत्रकार बलजीत सिंह की विशेष रिपोर्ट जीरो टॉलरेंस पॉलिसी रेंज ड्रग्स ने कमिश्नर पुलिस अमृतसर को ਬੜੀ ਵੱਡੀ ਕਾਮਯਾਬੀ ਮਿਲਿਆ 5 ਕਿਲੋ ਹਿਰੋਇਨ ਤੇ ਕੈਨ ਪਗਲਾ ਰਸੀ ਰਸ ਚੁੱਕਿਆ ਜੋ ਕਿ ਕ੍ਰਾਸ ਬਾਰਡਰ ਤੇ ਵਰਮ ਤੇ ਹੈਂਡਲਰ ਦਾ ਇਹਦਾ ਬੈਕਗਰਾਉਂਡ ਹੈ ਔਰ ਇਹ ਤਿੰਨੋਂ ਜਿਹੜੇ ਦੋਸ਼ੀ ਆ ਹਰਪ੍ਰਤਾਪ ਰੀਜ ਹੈਪੀ ਅਰੋੜਾ ਵਾਲੀ ਪਿੰਡ ਹੈ ਥਾਣਾ ਰਮਦਾਸ ਅੰਮ੍ਰਿਤਸਰ ਰੂਰ ਕਰੰਦੀਪ ਬਨਵਜ ਸਿੰਘ ਵਿਲੇਜ ਮੰਗਲ ਚੋਹਲ ਥਾਣਾ ਰਮਦਾਸ ਅੰਮ੍ਰਿਤਸਰ ਰੂਰ ਜਗਪ੍ਰੀਤ ਪਨਪ ਅਨੂਪ ਸਿੰਘ ਧਰਮਕੋਟ ਰੰਧਾਵਾ ਪੀਐਸ ਤੇਰਾ ਬਾਬਾ ਨਾਨਕ ਪੁਲਿਸ ਡਿਸਟ੍ਰਿਕਟ ਪਟਾਲਾ ਇਹ ਆਪਾਂ ਇਹਨਾਂ ਦੀ ਏਜ ਪ੍ਰੋਫਾਈਲ ਤੇ ਕੰਮ ਦੀ ਗੱਲ ਕਰ ਰਹੀ ਹੈ ਹਰਪ੍ਰਤਾਪ 29 ਸਾਲ ਦਾ ਹੈ 12ਵੀਂ ਪਾਸ ਹੈ ਖੇਤੀ ਦਾ ਕੰਮ ਕਰਦਾ ਹੈ ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰੰਧਾਵਾ ਦੇ ਵਿੱਚ ਕਰਨਦੀਪ 21 ਸਾਲ ਦਾ ਹੈ 12ਵੀਂ ਪਾਸ ਹੈ ਇਹ ਵੀ ਖੇਤੀ ਦਾ ਕੰਮ ਕਰਦਾ ਹੈ ਕੋਈ ਪਹਿਲਾਂ ਕਦਮਾ ਨਹੀਂ ਹੈ ਜਗਪ੍ਰੀਤ ਇਹ 30 ਪਾਸ ਹੈ 19 ਸਾਲ ਦਾ प्रीवियस ਕੇਸ ਨਹੀਂ ਕੋਈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਕਿਨੂੰ ਦੋਸਤ ਨੇ ਔਰ ਜੇ ਆਪਾਂ ਏਰੀਆ ਦੇਖੇ ਦੇ ਨਾਲ ਅਡਜਾਇਨਿੰਗ ਹੈ ਚਾਹੇ ਥਾਣੇ ਵਾਸਤੇ ਨਹੀਂ ਪਰ ਦੇ ਗੇਰੋ ਬਾਬਾ ਨਾਨਕ ਸਰਮਦਾਸ ਜੀ ਹੱਥ ਨੇ ਜੀ ਉੱਥੇ ਮੇਰੇ ਤਰੇ ਦੇ ਰਹਿਣ ਵਾਲੇ ਨੇ ਤੋਂ ਸਾਡੀ ਜਿਹੜੀ ਟੀਮ ਹੈ ਏసీపీ ਰੈਸਿਡੇਸ਼ਨ ਦਾ ਆਲਮ ਵਿਦੇਸ਼ ਜੀ ਨਵਜੋਤ ਜੀ ਸਾਡੇ ਏਡੀਸੀਪੀ ਅਰਮਿੰਦਰ ਪੜੇ ਏਸੀਪੀ ਮੋਸਾਈ ਇਹਨਾਂ ਕੋਈ ਐਸਫੀ ਪੀ ਦਾ ਵੀ ਚਾਰਜ ਹੈ ਔਰ ਅਮੌਲਕ ਸਾਡੇ ਇਹ ਬੰਦੇ ਬੱਕਰ ਔਰ ਉਹਨਾਂ ਦੀ ਟੀਮ ਕਰਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਇਹ ਬੰਦੇ ਜਿਹੜੀ ਇਹਨਾਂ ਦੀ ਅਰੈਸਟ ਹੋਈ ਹੈ ਉਹ ਸਕਾਟ ਹਸਪੀਟਲ ਖਾਣਾ ਫਦਰ ਅਮਰਸਰ ਦੇ ਵਿੱਚ ਹੋਈ ਹੈ ਬਤੇਗਾ ਚੂੜੀਆਂ ਟਵਰਡ ਜਿਰਕਾ ਬਾਈਪਾਸ ਜਦੋਂ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਵੀ ਇਹਨਾਂ ਦੇ ਵਿੱਚ ਕ੍ਰਾਮ ਹੋਇਆ ਤਾਂ ਕਿ ਉਹ ਹੀਰੋ ਨੂੰ ਕਢਾ ਇਹ ਇਹਨਾਂ ਦੀ ਪੁੱਛ ਕੀਤੀ ਹੋਈ ਜਿਹੜੀ ਰਿਕਵਰੀ ਅਫੈਕਟ ਹੋਈ ਹੈ ਉਹ ਹੈ ਜੀ ਮੈਦੀਪੁਰ ਪਿੰਡ ਹੈ ਉਹ ਜਿਹੜਾ ਚੂਰੀਆ ਰੋਡ ਦੇ ਉੱਤੇ ਖਾਣਾ ਮਜੀਠਾ ਅੰਮ੍ਰਿਤਸਰ ਰੂਰਲ ਦੇ ਵਿੱਚ ਤੋਂ ਇਹਦੇ ਵਿੱਚ ਅਸੀਂ ਕੋਈ ਕੁਝ ਤੋਂ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ ਕਿਉਂਕਿ ਆਪਰੇਸ਼ਨ ਦਾ ਕੇਅਰ ਹੋ ਚੱਲ ਰਿਹਾ ਹੈ ਉਹਦੇ ਵਿੱਚ ਪਰ ਇਹਦੇ ਇੱਕਦਮ ਬੜੀ ਜ਼ਰੂਰੀ ਹੈ ਕਿ ਇਹ ਢੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਬਾਰਡਰ ਦੀ ਉਹ ਐਕਟਿਵ ਹੋਈ ਹੈ ਇਸ ਮੋਡਿਊਲ ਦੇ ਪੁੱਛੇ ਇੱਕ ਤੋਂ ਇਹ ਗੱਲ ਪਤਾ ਲੱਗੀ ਹੈ ਔਰ ਡਰੋਨ ਰਹੇ ਆਇਆ ਕੰਸਾਈਨਮੈਂਟ ਉਹਦਾ ਪਿੰਨ ਜਿਹੜਾ ਹਰਪ੍ਰਤਾਪ ਹੀ ਹੈ ਔਰ ਤਕਰੀਬਨ 2.5 ਮਹੀਨੇ ਤੋਂ ਕਾਫੀ ਐਕਟਿਵ ਹੈ ਔਰ ਜੇ ਬਾਹਰ ਵੀ ਲਿੰਕ ਨੇ ਤੇ ਕਰਾਸ ਬਾਰਡਰ ਵੀ ਲਿੰਕ ਨੂੰ ਜਿਹੜੇ ਦੂਜੇ ਦੋ ਮੁੰਡੇ ਇਹਦੇ ਦੋਸਤ ਫੋਨ ਕਰਕੇ ਪੈਸੇ ਦਾ ਮੀਨ ਫਾਈਨੈਂਸ਼ੀਅਲ ਐਂਗਲ ਜੋ ਅਕਸਰ ਇਹਨਾਂ ਕਿਸੇ ਦੇ ਪ੍ਰਾਪਤ ਵਿੱਚ ਹੁੰਦਾ ਉਹਦੇ ਨਾਲ ਹੀ ਵਰਲਡ ਨੇ ਇਹ ਵੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਹਉਣ ਵਾਲੇ ਦਿਨ ਚ ਵੱਡੀ ਰਿਕਵਰੀ ਹੋਰ ਹੋਣ ਦੀ ਉਮੀਦ ਹੈ ਸਾਨੂੰ ਤੋ ਇਹਦੇ ਵਿੱਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦਿਨਾਂ ਹੋਰ ਬਹੁਤ ਬੜੀਆ ਨੇ ਕਾਰਗੁਜ਼ਾਰੀ ਕੀਤੀ ਇਹਨਾਂ ਨੂੰ ਵਾਜੇ ਬਨਾਮ